ਬੀਤੇ ਦਿਨੀ Faridkot ਜ਼ਿਲ੍ਹੇ ਦੇ ਪਿੰਡ ਬੀੜ ਸਿੱਖਾਂ ਦੇ ਰਿਹਾਇਸ਼ੀ ਖੇਤਰ ਵਿੱਚ ਇੱਕ ਜੰਗਲੀ ਜਾਨਵਰ ਸੀਸੀਟੀਵੀ ਕੈਮਰੇ ਵਿੱਚ ਘੁੰਮਦਾ ਨਜ਼ਰ ਆਇਆ, ਜਿਸ ਕਾਰਨ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਸੀ ਅਤੇ ਲੋਕਾਂ ਵੱਲੋਂ ਦੱਸਿਆ ਜਾ ਰਿਹਾ ਕਿ ਉਹਨਾਂ ਨੂੰ ਲੱਗ ਰਿਹਾ ਹੈ ਕਿ ਚੀਤਾ ਉਹਨਾਂ ਦੇ ਏਰੀਏ ਵਿੱਚ ਪਹੁੰਚ ਰਿਹਾ ਹੈ। ਉਹਨਾਂ ਵੱਲੋਂ Faridkot ਪੁਲਿਸ ਅਤੇ ਨਾਲ ਹੀ ਵਣ ਵਿਭਾਗ ਨੂੰ ਇਸ ਸੰਬੰਧੀ ਜਾਣਕਾਰੀ ਦਿੱਤੀ ਗਈ ਸੀ ਅਤੇ ਵਣ ਵਿਭਾਗ ਅਤੇ ਪੰਜਾਬ ਪੁਲਿਸ ਵੱਲੋਂ ਟੀਮ ਬਣਾ ਕੇ ਮੌਕੇ ਤੇ ਜਾਇਜ਼ਾ ਵੀ ਲਿਆ ਗਿਆ, ਚੈਕਿੰਗ ਵੀ ਕੀਤੀ ਗਈ, ਪਰ ਉਹਨਾਂ ਦੇ ਹੱਥ ਕੁਝ ਨਹੀਂ ਲੱਗਾ ਸੀ। ਅਤੇ ਉਸ ਤੋਂ ਬਾਅਦ ਹੁਣ ਫੇਰ ਦੇਰ ਰਾਤ Faridkot ਜ਼ਿਲ੍ਹੇ ਦੇ ਪਿੰਡ ਦੇਵੀਵਾਲਾ ਦੇ ਨਜ਼ਦੀਕ ਖੇਤਾਂ ਦੇ ਵਿੱਚ ਉਸੇ ਹੀ ਜਾਨਵਰ ਦੀਆਂ ਪੈੜਾਂ ਨਜ਼ਰ ਆਈਆਂ ਅਤੇ ਉਹ ਸੀਸੀਟੀਵੀ ਕੈਮਰੇ ਵਿੱਚ ਨਜ਼ਰ ਆਇਆ, ਜਿਸ ਤੋਂ ਬਾਅਦ ਇੱਕ ਵਾਰ ਫੇਰ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ। ਐਸਆਰਏ ਦੀ ਸੂਚਨਾ ਮਿਲਣ ਤੋਂ ਬਾਅਦ ਤਰਨਤਾਰਨ ਤੋਂ ਵਨ ਰੇਂਜ ਅਫਸਰ ਆਪਣੀ ਟੀਮ ਅਤੇ ਇੱਕ ਵੱਡੇ ਪਿੰਜਰੇ ਸਮੇਤ ਪਿੰਡ ਦੇ ਵਿੱਚ ਪਹੁੰਚਿਆ। ਉਹਨਾਂ ਵੱਲੋਂ ਸਾਰੇ ਹੀ ਸੀਸੀਟੀਵੀ ਕੈਮਰੇ ਚੈੱਕ ਕੀਤੇ ਗਏ ਅਤੇ ਨਾਲ ਹੀ ਜਾਨਵਰ ਦੇ ਜੋ ਪੈਰ ਖੇਤਾਂ ਵਿੱਚ ਸਨ ਉਹਨਾਂ ਦੇ ਨਿਸ਼ਾਨ ਲਏ ਗਏ ਅਤੇ ਨਾਲ ਹੀ ਉਹਨਾਂ ਪਿੰਡ ਵਾਸੀਆਂ ਨੂੰ ਨਾ ਡਰਨ ਦੀ ਅਪੀਲ ਕੀਤੀ। ਉਹਨਾਂ ਵੱਲੋਂ ਹੁਣ ਉਕਤ ਜਾਨਵਰ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਲੱਗ ਰਿਹਾ ਹੈ ਕਿ ਉਹਨਾਂ ਦੇ ਪਿੰਡਾਂ ਦੇ ਵਿੱਚ ਚੀਤਾ ਆਇਆ ਹੈ। ਜਿਸ ਤਰ੍ਹਾਂ ਇਸ ਏਰੀਏ ਦੀ ਗੱਲ ਕਰੀਏ ਤਾਂ ਇਸ ਏਰੀਏ ਦੇ ਨਜ਼ਦੀਕ ਕਾਫੀ ਜੰਗਲ ਏਰੀਆ ਪੈ ਜਾਂਦਾ ਹੈ, ਜਿਸ ਕਾਰਨ ਅਕਸਰ ਹੀ ਇੱਥੇ ਕਈ ਹੋਰ ਖਤਰਨਾਕ ਜਾਨਵਰ ਵੀ ਆ ਜਾਂਦੇ ਹਨ। ਹੁਣ ਦੇਖਣਾ ਹੈ ਜਿੱਥੇ ਇੱਕ ਪਾਸੇ ਰੈਸਕਿਊ ਟੀਮ ਵੱਲੋਂ ਲਗਾਤਾਰ ਪਿੰਡ ਦੇ ਵਿੱਚ ਇੱਕ ਪਿੰਜਰਾ ਰੱਖਿਆ ਗਿਆ, ਲਗਾਤਾਰ ਸਰਚ ਕੀਤੀ ਜਾ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਕੀ ਕਲੀਅਰ ਹੁੰਦਾ ਹੈ, ਉਹ ਚੀਤਾ ਸੀ ਜਾਂ ਕੋਈ ਹੋਰ ਜਾਨਵਰ ਸੀ। ਫਿਲਹਾਲ ਤੁਸੀਂ ਵੀ ਸੁਣੋ ਇਸ ਮੌਕੇ ਕੀ ਕਿਹਾ ਪਿੰਡ ਵਾਸੀਆਂ ਨੇ ਅਤੇ ਨਾਲ ਹੀ ਪਹੁੰਚੇ ਰੇਂਜ ਅਫਸਰ ਨੇ।
ਮੇਰਾ ਨਾਮ ਅਨਮੋਲਪ੍ਰੀਤ ਸਿੰਘ ਹੈ। ਮੈਂ ਪਿੰਡ ਦੇਵੀਵਾਲ ਤੋਂ ਬਿਲੋਂਗ ਕਰਦਾ ਹਾਂ। ਮੈਂ ਕੱਲ੍ਹ ਇੱਥੇ ਪਿੰਡ ਦੇਵੀਵਾਲ ਵਿੱਚ ਆਪ- ਆਪਣੇ ਘਰ ਦੇ ਸਾਹਮਣੇ ਇੱਕ ਲੈਪ ਉਹ ਲੈਪੜ ਦੇਖਿਆ, ਜੋ ਕਿ ਬਹੁਤ ਖਤਰਨਾਕ ਲੱਗ ਰਿਹਾ ਸੀ ਮੈਨੂੰ। ਇਸ ਕਰਕੇ ਮੈਂ ਫਿਰ ਆਪਣੇ ਪੇਰੈਂਟਸ ਨੂੰ ਉਠਾਇਆ ਅਤੇ ਕਰੀਬ ਗਿਆਰਾਂ ਕੁ ਵਜੇ ਦਾ ਟਾਈਮ ਸੀ, ਗਿਆਰਾਂ ਕੁ ਵਜੇ ਦਾ ਟਾਈਮ ਸੀ। ਇਸ ਕਰਕੇ ਮੈਂ ਘਰਦਿਆਂ ਨੂੰ ਬਾਹਲਾ ਨਹੀਂ ਕਿਹਾ ਵੀ ਬਾਹਰ ਚੱਲ ਕੇ ਦੇਖਦੇ ਹਾਂ। ਫਿਰ ਬਾਕੀ ਮੇਰੇ ਫਾਦਰ ਸਾਹਿਬ ਗੱਲ ਕਰਨਗੇ।
ਕਿਸ ਕਿੱਧਰੋਂ ਆ ਰਹੇ ਸੀ, ਕਿੱਧਰੋਂ ਜਾ ਰਹੇ ਸੀਗੇ?
ਇਹ ਸਾਡੇ ਖੇਤਾਂ ਪਾਸੋਂ ਆ ਰਿਹਾ ਸੀਗਾ ਜੀ ਅਤੇ ਜਾਂ ਪਿੰਡ ਵੱਲ ਨੂੰ ਰਿਹਾ ਸੀਗਾ ਜੀ। ਹਾਂਜੀ।
ਕੀ ਉਹਨੇ ਆ ਕੇ ਇੱਥੇ ਤੁਹਾਡੇ ਨੰਦਰਾਂ
ਹਾਂਜੀ, ਨੁ ਨੁਕਸਾਨ ਤਾਂ ਬਾਹਲਾ ਕੁਛ ਖਾਸ ਨਹੀਂ ਕੀਤਾ ਜੀ, ਬਸ ਇੱਥੇ ਨੌਂਦਰਾਂ ਨੁੰਦਰਾਂ ਮਾਰ ਕੇ ਚਲਾ ਗਿਆ ਜੀ।
ਕੋਈ ਨੁਕਸਾਨ ਕੀਤਾ ਜੀ?
ਤੁਹਾਨੂੰ ਪਤਾ ਕਿਵੇਂ ਲੱਗਿਆ?
ਮੈਨੂੰ ਪਤਾ ਲੱਗਿਆ ਜੀ ਜਦੋਂ ਕੁੱਤਾ ਭੌਂਕਿਆ ਕਰੀ ਜੀ ਅਤੇ ਇੱਥੇ ਦਹਾੜਿਆ ਕਰੀ।
ਅੱਛਾ, ਉਹਨੇ
ਹਾਂਜੀ, ਇੱਕ ਆਵਾਜ਼ ਕੀਤੀ ਕੱਢੀ ਸੀ ਉਹਨੇ, ਉਹ ਮੈਨੂੰ ਚੰਗੀ ਤਰ੍ਹਾਂ ਚ- ਯਾਦ ਨਹੀਂ ਕਿਉਂਕਿ ਕੁੱਤਾ ਭੌਂਕਣ ਲੱਗ ਪਿਆ ਸੀ ਵਿੱਚ ਜੀ। ਹਾਂਜੀ।
ਮੇਰਾ ਨਾਮ ਸਰਜੰਟ ਸਿੰਘ, ਪਿੰਡ ਦੇਵੀਵਾਲਾ। ਤੇ ਰਾਤ ਤਕਰੀਬਨ ਦਸ ਵੱਜ ਕੇ ਅਠਵੰਜਾ ਮਿੰਟ ਤੇ ਇਹ ਵਾਰਦਾਤ ਹੋਈ ਹੈ। ਦਸ ਵੱਜ ਕੇ ਅਠਵੰਜਾ ਮਿੰਟ ਤੇ ਜਦੋਂ ਕੁੱਤਾ ਭੌਂਕਿਆ ਤੇ ਮੇਰੇ ਲੜਕੇ ਨੇ ਉੱਠ ਕੇ ਦੇਖਿਆ ਗੇਟ ਦੇ ਉੱਪਰ ਦੀ, ਇਹਨੇ ਕੋਸ਼ਿਸ਼ ਕੀਤੀ ਦੇਖਣ ਦੀ ਤੇ ਉਦੋਂ ਬਾਅਦ ਇਹ ਸਾਡੇ ਕੋਲੇ ਗਿਆ ਤੇ ਉਸ ਤੋਂ ਬਾਅਦ ਅਸੀਂ ਉਸ ਜਾਨਵਰ ਤੋਂ ਡਰ ਗਏ। ਅਸੀਂ ਬਾਹਰ ਨਿਕਲ ਕੇ ਦੁਬਾਰਾ ਤਾਂ ਨਹੀਂ ਦੇਖਿਆ, ਨਾ ਹੀ ਅਸੀਂ ਕੋਠੇ ਚੜ੍ਹੇ, ਕਿਉਂਕਿ ਸਾਨੂੰ ਇਸ ਦਾ ਡਰ ਹੈ ਵੀ ਚੀਤਾ ਕਿਸਮ ਦਾ ਜਾਨਵਰ ਹੈ, ਚੀਤਾ ਇੱਕ ਛਲਾਂਗ ਲਗਾ ਕੇ ਕੋਠੇ ਤੇ ਵੀ ਚੜ੍ਹ ਜਾਂਦਾ। ਇਸ ਕਾਰਨ ਸਾਨੂੰ ਮਤਲਬ ਉਸ ਤੋਂ ਬਾਅਦ ਅਸੀਂ ਇਕੱਲੇ ਫੋਨ ਤੇ ਹੀ ਗੱਲਬਾਤ ਕੀਤੀ ਲੋਕਾਂ ਨਾਲ, ਹੋਰ ਅਸੀਂ ਮਤਲਬ ਕੋਈ ਨਹੀਂ। ਹਾਂ, ਗੇਟ ਤੇ ਉਹਨੇ ਖੜਕਾ ਕੀਤਾ ਸੀਗਾ, ਹਾਂ, ਲੌਂਦਰਾਂ ਮਾਰੀਆਂ ਸੀ ਤੇ ਉਹ ਤੋਂ ਬਾਅਦ ਹਾਂਜੀ ਹਾਂ ਖੇਤ 'ਚ ਪੈੜਾਂ ਹੈਗੀਆਂ ਜੀ ਕਾਫੀ ਜ਼ਿਆਦਾ, ਤੜਕੇ ਅਸੀਂ ਦੇਖੀਆਂ।
ਬੀੜ ਵਾਲੇ ਪਾਸੋਂ ਆਇਆ।
ਬੀੜ ਵਾਲੇ ਪਾਸੋਂ ਆਇਆ ਸੀ ਤੇ ਇਹ ਤਕਰੀਬਨ ਪਿੰਡ ਵਾਲੇ ਪਾਸੇ ਗਿਆ ਉਹ। ਠੀਕ ਹੈ। ਹਾਂ, ਨਹੀਂ, ਸੀ ਸੀ ਟੀ ਕੈਮਰੇ ਸਾਡੇ ਨਹੀਂ ਲੱਗੇ ਗਏ।
ਬੀੜ 'ਚ ਆਇਆ, ਬੀੜ 'ਚ।
ਬੀੜ ਬੀੜ 'ਚ ਸੀ ਸੀ ਟੀ ਕੈਮਰਿਆਂ ਦੇ ਵਿੱਚ ਆਇਆ। ਤੇ ਸਾਨੂੰ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਸ ਨੂੰ ਜਲਦੀ ਤੋਂ ਜਲਦੀ ਕਾਬੂ ਕੀਤਾ ਜਾਵੇ, ਕਿਉਂਕਿ ਇਸ ਜਾਨਵਰ ਦਾ ਜਾਨੀ ਨੁਕਸਾਨ ਵੀ ਕਰ ਸਕਦਾ ਕਿਸੇ ਦਾ, ਫਿਰ ਉਹ ਸਮੱਸਿਆ ਵੱਡੀ ਖੜ੍ਹੀ ਹੋ ਸਕਦੀ ਹੈ।
ਪਿੰਡ ਸਹਿਣ 'ਚ।
ਇਹ ਜੋ ਸੀ ਸੀ ਟੀ ਵੀ ਫੁਟੇਜ ਵੇਖੀ ਆ, ਜੋ ਅਸੀਂ ਬਾਹਰ ਉਹਨਾਂ ਦੇ ਜ਼ਮੀਨਾਂ ਦੇ ਵਿੱਚ ਜਿਹੜੇ ਉਹਨਾਂ ਦੇ ਪੱਗ ਮਰਕ ਵੇਖੇ ਨੇ, ਜਿਹਨਾਂ ਨੂੰ ਪੈਰ ਪੈਰ ਕਹਿ ਸਕਦੇ ਹਾਂ ਆਪਾਂ, ਉਹਦੇ ਸਾਨੂੰ ਇਹ ਲੱਗ ਰਿਹਾ ਕਿ ਇਹ ਇੱਕ ਜੰਗਲ ਕੈਟ ਹੈ ਜੀ, ਕੋਈ ਬਿੱਲੀਆਂ ਦੀ ਜੰਗਲੀ ਬਿੱਲੀ ਟਾਈਪ ਦਾ ਜਿਵੇਂ ਕਿਸਮ ਹੈਗੀ ਆ। ਸੋ ਇਹਦੇ ਵਿੱਚ ਪੈਨਿਕ ਹੋਣ ਦੀ ਲੋੜ ਨਹੀਂ ਹੈਗੀ ਗੀ। ਜੇ ਫਿਰ ਵੀ ਜੇ ਕਿਸੇ ਨੂੰ ਮਤਲਬ ਆਪਣੀ ਅਬਜ਼ਰਵੇਸ਼ਨ ਰੱਖਣ, ਜੇ ਕਿਤੇ ਨੂੰ ਕਿਤੇ ਦੇਖਿਆ ਜਾਂਦਾ, ਦੁਬਾਰਾ ਦੇਖਿਆ ਜਾਂਦਾ, ਤਾਂ ਜਿਹੜਾ ਮੌਕੇ 'ਤੇ ਜਿਹੜੇ ਫੋਰੈਸਟ ਰੇਂਜ ਅਫਸਰ ਹੈਗੇ ਨੇ Faridkot ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਜਿਹੜੀ ਆਉਂਦੀ, ਉਹਨਾਂ ਨਾਲ ਤੁਰੰਤ ਤਾਲਮੇਲ ਕੀਤਾ ਜਾਵੇ।
ਸਰ, ਸੀਸੀਟੀਵੀ ਦੇ ਵਿੱਚ ਕਿਸ ਤਰ੍ਹਾਂ ਦਾ ਲੱਗ ਰਿਹਾ ਜਾਨਵਰ ਇਹ?
ਸੀ ਸੀ ਟੀ ਵੀ ਦੇ ਫੁਟੇਜ ਦੇ ਵਿੱਚ ਤਾਂ ਕਲੀਅਰ ਹੈਗਾ ਕਿ ਇਹ ਲੈਪਰਡ ਅਤੇ ਜਿਹੜਾ ਟਾਈਗਰ ਨਹੀਂ ਹੈਗਾ ਜੀ, ਉਹਦੇ 'ਤੇ ਜੰਗਲ ਕੈਟ ਹੀ ਲੱਗ ਰਹੀ ਹੈ।
ਤੁਹਾਡੇ ਵੱਲੋਂ ਕਿਸ ਤਰ੍ਹਾਂ ਦੇ ਰੈਸਕਿਊ ਆਪਰੇਸ਼ਨ ਕੀਤੇ ਜਾ ਰਹੇ?
ਸਾਡੇ ਕੋਲ ਰੈਸਕਿਊ ਪਿੰਜਰਾ ਹੈਗਾ ਜੀ, ਉਹ ਸਾਡੇ ਕੋਲ ਹੋਰ ਕਿਟਸ ਹੁੰਦੀਆਂ ਨੇ ਰੈਸਕਿਊ ਕਿਟਸ, ਉਹ ਅਸੀਂ ਇੱਥੇ ਲਾ ਕੇ ਚੱਲੇ ਹਾਂ। ਸੋ ਕੋਈ ਵੀ ਗੱਲਬਾਤ ਹੋਊਗੀ ਜਿਹੜਾ ਜਿਹੜਾ ਲੋਕਲ ਫੋਰੈਸਟ ਡਿਪਾਰਟਮੈਂਟ ਉਹ ਤਾਂ ਕਾਰਵਾਈ ਕਰੇਗਾ ਜੀ।
ਲੋਕਾਂ ਵਿੱਚ ਕਾਫੀ ਡਰ ਦਾ ਮਾਹੌਲ ਹੈ।
ਨਹੀਂ, ਡਰ ਦਾ ਮਾਹੌਲ ਨਹੀਂ ਰੱਖਣਾ, ਨਹੀਂ ਰੱਖਣਾ ਜੀ। ਉਹ ਤਾਂ ਮਤਲਬ ਗੱਲ ਅੱਗੇ ਦੇ ਅੱਗੇ ਵਧੀ ਜਾਂਦੀ ਹੈ। ਜਿਵੇਂ ਅਸੀਂ ਮੌਕੇ 'ਤੇ ਜੋ ਮੈਂ ਆਸੇ ਪਾਸੇ ਆਪਣੇ ਭਰਾਵਾਂ ਤੋਂ ਪਤਾ ਕੀਤਾ, ਕੋਈ ਇੱਥੇ ਤਾਜ਼ਾ ਨੁਕਸਾਨ ਕਿਤੇ ਨਹੀਂ ਹੈਗਾ ਜੀ, ਨਾ ਕਿਸੇ ਦਾ ਕੋਈ ਡੰਗਰ ਨੂੰ ਕੋਈ ਜਾਨਵਰ ਪਿਆ, ਨਾ ਕਿਸੇ ਦਾ ਕੋਈ ਬੱਕਰੀ ਜਾਂ ਕਿਤੇ ਉਹ ਨੁਕਸਾਨ ਹੋਇਆ ਹੈਗਾ। ਸੋ ਇਹੋ ਜਿਹਾ ਪੈਨਿਕ ਹੋਣ ਦੀ ਕੋਈ ਲੋੜ ਨਹੀਂ ਹੈਗੀ ਜੀ, ਹਾਂ ਹਾਲੇ ਤੱਕ ਕੋਈ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ।
ਤੇ ਅਗਰ ਇਸ ਤਰ੍ਹਾਂ ਦਾ ਕੋਈ ਜਾਨਵਰ ਨਜ਼ਰ ਆਉਂਦਾ ਤਾਂ ਕਿਸ ਤਰ੍ਹਾਂ ਦੇ ਤੁਹਾਨੂੰ ਸੰਪਰਕ ਕਰਨ?
ਜਿਹੜਾ ਇੱਥੋਂ ਕਰੰਟ ਜਿਹੜਾ ਫੋਰੈਸਟ ਡਿਪਾਰਟਮੈਂਟ ਜਿਹੜੇ ਦੇ ਇਹਨਾਂ ਦੀ ਡਿਊਟੀ ਹੈਗੀ ਹੈ, ਮੌਕੇ 'ਤੇ ਅਫਸਰ ਤੈਨਾਤ ਨੇ, ਰੇਂਜ ਅਫਸਰ Faridkot ਅਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ, ਉਹਨਾਂ ਤੁਰੰਤ ਤਾਲਮੇਲ ਕੀਤਾ ਜਾਵੇ। ਜੇ ਸਾਨੂੰ ਸਾਡੀ ਲੋੜ ਨਾ ਪਵੇਗੀ, ਜ਼ਰੂਰ ਪਹੁੰਚਾਂਗੇ ਜੀ ਮੌਕੇ 'ਤੇ। ਠੀਕ ਹੈ।